ਪਦੋਏ ਪਰਮ ਪੁਲਾਣੀਆਂ ਦੂਜੈ ਲਗਾਹੇਤ ਲਖ ਸ਼ਿੰਗਾਰ ਬੜਾਇਆ ਅੰਕਾਰ ਜਿ ਨਹੀਂ ਕੀਤ ਜਿਤ ਦਿਨ ਦੇਹ ਬਿਨਸ ਸੀ ਤਿਤ ਵੇਲੇ ਕੈ ਸੰ ਪ੍ਰੀਤ ਪਕੜ ਚਲਾਏ ਨ ਦੂਤ ਜੰਮ ਕਿਸੈ ਨਾ ਦੇਨੀ ਤੇਤ ਛੋਟ ਡੇ ਕੋੜ ਦੇਖਨੇ ਮਹੇ ਦਿਨ ਸੋਂ ਲੱਗਾ ਏਤ ਹੱਥ ਮਰੋੜੇ ਤਨ ਕੰਪੇ ਛਾਹੋਂ ਆਸੇਤ ਜਿਹਾ ਬੀਜੈ ਸੋ ਲੁਣੈ ਕਰਮਾਂ ਸੰਧੜਾ ਕੇਤ ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਤ ਪ੍ਰਭ ਦੇਤ ਸੇ ਭਾਦੋਏ ਨਰਕ ਨਾ ਪਾਈਏ ਗੁਰ ਰੱਖਣ ਵਾਲਾ ਏਤ ਸੇ ਭਾਦੋਏ ਨਰਕ ਨਾ ਪਾਈਏ ਗੁਰ ਰੱਖਣ ਵਾਲਾ ਏਤ